ਅੱਧੀ ਰਾਤ ਨੂੰ ਇੱਕ ਅਜਿਹਾ ਕਹਿਰ ਟੁੱਟਿਆ ਜਿਸ ਨੇ ਮਨੁੱਖਤਾ ਨੂੰ ਹੀ ਸਵਾਲਾਂ ਦੇ ਘੇਰੇ 'ਚ ਖੜਾ ਕਰ ਦਿੱਤਾ। 13 ਸਾਲ ਦੀ ਮਾਸੂਮ ਦੇ ਨਾਲ ਦਰਿੰਦਗੀ ਅਤੇ ਫਿਰ ਖੌਫਨਾਕ ਕਤਲ। ਇੱਕ ਖਬਰ ਸਾਹਮਣੇ ਆ ਰਹੀ ਹੈ ਜਲੰਧਰ ਤੋਂ, ਜਿੱਥੇ 13 ਸਾਲ ਦੀ ਇੱਕ ਮਾਸੂਮ ਲੜਕੀ ਨੇ ਉਸਦੇ ਹੀ ਗੁਆਂਢੀ ਦੇ ਵੱਲੋਂ ਬਲਾਤਕਾਰ ਕਰਨ ਤੋਂ ਬਾਅਦ ਕਤਲ ਕਰ ਦਿੱਤਾ ਗਿਆ। ਜਦੋਂ ਇਹ ਖਬਰ ਇਲਾਕੇ 'ਚ ਅੱਗ ਵਾਂਗ ਫੈਲੀ, ਲੋਕ ਗੁੱਸੇ ਦੇ ਨਾਲ ਭੜਕ ਉੱਠੇ ਤੇ ਦੋਸ਼ੀ ਅੰਮ੍ਰਿਤਧਾਰੀ ਸਰਦਾਰ ਨੂੰ ਘਰੋਂ ਬਾਹਰ ਕੱਢ ਕੇ ਜ਼ਬਰਦਸਤ ਕੁੱਟਮਾਰ ਕੀਤੀ, ਜਿਸ ਦੇ ਨਾਲ ਉਹ ਅਧਮਰਿਆ ਹਾਲਤ ਦੇ ਵਿੱਚ ਡਿੱਗ ਪਿਆ। ਸੂਚਨਾ ਮਿਲਦੇ ਹੀ ਥਾਣਾ ਬਸਤੀ ਬਾਬਾ ਖੇਲ ਦੀ ਪੁਲਿਸ ਨੇ ਸੀਨੀਅਰ ਅਧਿਕਾਰੀ ਮੌਕੇ ਤੇ ਪਹੁੰਚ ਗਏ ਅਤੇ ਦੋਸ਼ੀ ਨੂੰ ਹਿਰਾਸਤ 'ਚ ਲੈ ਲਿਆ। ਪਰਿਵਾਰ ਨੇ ਪੁਲਿਸ ਤੇ ਗੰਭੀਰ ਲਾਪਰਵਾਹੀ ਦੇ ਦੋਸ਼ ਲਗਾਏ। ਉਹ ਕਹਿੰਦੇ ਨੇ ਕਿ ਉਹਨਾਂ ਦੀ ਮਾਸੂਮ ਧੀ ਦੀ ਲਾਸ਼ ਰਾਤ 1 ਵਜੇ ਤੱਕ ਬਾਥਰੂਮ 'ਚ ਪਈ ਸੀ ਤੇ ਇਸ ਤੋਂ ਬਾਅਦ ਕੀ ਹੋਇਆ, ਇਹ ਬਿਆਨ ਕੀਤਾ ਏ ਉਹਨਾਂ ਚਸ਼ਮਦੀਦਾਂ ਨੇ।
ਪਾ ਕੇ ਅਸੀਂ ਸਜ਼ਾ ਵੀ ਇਹਨੂੰ ਛੇਤੀ ਤੋਂ ਛੇਤੀ ਦਵਾਵਾਂਗੇ ਫਾਸਟ ਟਰੈਕ ਦੇ ਵਿੱਚ।
ਅਰੈਸਟ ਤਾਂ ਪੈ ਗਈ ਜੀ ਉਹਨਾਂ ਦੀ।
ਹਾਂਜੀ, ਉਹੀ ਉਹ ਨਾ ਫੜ ਲਿਆ ਜੀ, ਅਰੈਸਟ ਕਰਕੇ ਹੁਣ ਤਿਆਰ ਕਰਦੇ।
ਹਾਂਜੀ।
ਅਸੀਂ ਜਲਦ ਤੋਂ ਜਲਦ ਜਿਹੜੀ ਹੈਗੀ ਆ ਇਸ ਚੀਜ਼ ਨੂੰ ਸਜ਼ਾ ਦੇਵਾਂਗੇ। ਦੇਖੋ, ਬੱਚੀ ਤੁਹਾਡੀ ਅਸੀਂ ਵਾਪਸ ਨਹੀਂ ਜਾ ਸਕਦੇ ਭੈਣ ਜੀ, ਸਾਡੇ ਕਰਕੇ
ਉਹਨੇ ਮੇਰੀ ਧੀ ਦਾ ਗਲਾ ਘੋਟ ਕੇ ਮਾਰਿਆ ਨਾ, ਉਹਨੂੰ ਉੱਦਾਂ ਹੀ ਮਾਰਨਾ ਹੈ।
ਉੱਦਾਂ ਹੀ ਹੋਊਗਾ ਜੀ। ਇਹਦੇ 'ਚ ਸਾਰਾ ਕੁਝ ਹੀ ਹੋਊਗਾ ਜੀ, ਸਾਰਾ ਕੁਝ ਹੀ ਹੋਊਗਾ, ਜੋ ਕਾਨੂੰਨ ਦਾ ਕਾਰਵਾਈ ਕਰਾਂਗੇ ਭੈਣ ਜੀ।
ਐਸਪੀ ਸਾਹਿਬ, ਜਿਨ੍ਹਾਂ ਨੇ ਡਿਊਟੀ 'ਚ ਕੋਤਾਹੀ ਵਰਤੀ। ਜੀ ਜੀ।
ਇੱਕ ਦੋ ਵੀ ਇੱਦਾਂ ਦਾ ਕਰਕੇ ਕੋਈ ਹੈਗੀ ਆ, ਉਹਦੇ ਬਾਰੇ ਜਿਹੜਾ ਹੈਗਾ ਉਹ ਮੈਂ ਡੀਪਲੀ ਜਿਹੜਾ ਜਾ ਕੇ ਉਹਨੂੰ ਇਸ ਚੀਜ਼ ਨੂੰ ਇਨਕੁਆਇਰ ਕਰੂੰਗਾ ਜੀ। ਜਿਹਦੀ ਕਿਸੇ ਦੀ ਨਲਾਇਕੀ ਪਾਈ ਜਾਊਗੀ, ਉਹਦੇ ਖਿਲਾਫ ਜਿਹੜਾ ਹੈਗਾ ਡਿਸਪਲਿਨਰੀ ਐਕਸ਼ਨ ਲਿਆ ਜਾਊਗਾ ਜੀ ਉਹਦੇ ਬਾਰੇ।
ਤੁਸੀਂ ਵਧੀਆ ਅਫਸਰ ਮੌਕੇ ਤੇ ਪਹੁੰਚ ਕੇ ਮੁੜ ਕੇ ਵਾਪਸੀ ਕਿਉਂ ਚੱਲ ਗਏ ਸੀਗੇ?
ਕੀਤਾ ਕਰਕੇ ਤੇ ਲੜਕੀ ਜਿਹੜੀ ਹੈਗੀ ਆ ਉੱਥੋਂ ਬਰਾਮਦ ਹੋਈ ਸੀ। ਡੈੱਡ ਬੋਡੀ ਦਾ ਲੜਕੀ ਦੀ ਬਾਥਰੂਮ ਚੋਂ ਬਰਾਮਦ ਹੋਈ ਹੈ। ਪ੍ਰਭਲੀਨ ਕੌਰ ਲੜਕੀ ਬੇਟੀ ਦਾ ਨਾਂ ਹੈਗਾ, 13-14 ਸਾਲ ਦੀ ਬੇਟੀ ਹੈ। ਉਹ ਜੋ ਦੱਸ ਰਹੇ ਹੈਗੇ ਵੀ ਇਹਨੂੰ ਜਿਹੜੀ ਡੈੱਡ ਬੋਡੀ ਮਿਲੀ ਹੈਗੀ ਆ, ਉਹਦਾ ਗਲਾ ਘੁੱਟਿਆ ਹੈਗਾ। ਉਹ ਹੁਣ ਅਸੀਂ ਡੈੱਡ ਬੋਡੀ ਜਿਹੜੀ ਹੈਗੀ ਆ ਰੱਖ ਕੇ ਤੇ FSL team ਸਾਡੀ ਮੌਕੇ 'ਤੇ ਆਈ ਹੈਗੀ। ਜਿਹੜੇ ਆਦਮੀ ਨੇ ਇਹ ਕਰਤੂਤ ਕੀਤੀ ਹੈਗੀ ਆ, ਉਹਨੂੰ ਵੀ ਇੱਥੇ ਪਬਲਿਕ ਨੇ ਫੜ ਲਿਆ ਸੀਗਾ ਔਰ ਉਸ ਤੋਂ ਬਾਅਦ ਉਹਨੂੰ ਅਸੀਂ ਥੋੜ੍ਹਾ ਇੰਜਰਡ ਸੀਗਾ, ਉਹਨੂੰ ਅਸੀਂ ਲੈ ਕੇ ਦਾਖਲ ਕਰਾਇਆ ਹੈ, ਉਹਦਾ ਇਲਾਜ ਕਰਾ ਰਹੇ, ਉਹਦਾ ਬਿਆਨ ਲਿਖ ਰਹੇ। ਬਿਆਨ ਲਿਖਣ ਤੋਂ ਬਾਅਦ ਜਿਹੜਾ ਹੈਗਾ ਜੋ ਵੀ ਬਿਆਨਾਂ ਦੇ ਵਿੱਚ ਔਰ ਪੋਸਟਮਾਰਟਮ ਦੇ ਵਿੱਚ ਔਰ ਉਹਦੇ ਮੈਡੀਕਲ ਦੇ ਵਿੱਚ ਬੱਚੀ ਦੇ ਜੋ ਆਊ ਹੈਗਾ, ਜੋ ਉਹਨੂੰ ਬਰੂਟਲੀ ਇੰਨਾ ਮਰਡਰ ਕੀਤਾ ਗਿਆ ਹੈਗਾ, ਉਹਦੇ ਮੁਤਾਬਕ ਅਸੀਂ ਬਿਆਨ ਲਿਖ ਕੇ ਔਰ ਪਰਚਾ ਦਰਜ ਕਰਕੇ ਜੋ ਵੀ ਇਸ ਘਿਨਾਉਣੀ ਹਰਕਤ ਨੂੰ ਇਹਨੇ ਅੰਜਾਮ ਦਿੱਤਾ ਇਸ ਬੰਦੇ ਨੇ ਹੈਗਾ, ਉਹਨੂੰ ਅਸੀਂ ਵੱਧ ਤੋਂ ਵੱਧ ਸਜ਼ਾ ਦਵਾਵਾਂਗੇ, ਕਿਉਂਕਿ ਇਹ ਤੋਂ ਮਾੜੀ ਹਰਕਤ ਨਹੀਂ ਹੋ ਸਕਦੀ।
ਦੋਸ਼ੀ ਦਾ ਨਾਮ ਕੀ ਹੈ ਸਰ, ਜਿਹਨਾਂ ਨੂੰ ਤੁਸੀਂ ਲੈ ਕੇ ਗਏ ਹੋ?
ਮੈਂ ਅਜੇ ਮੌਕੇ ਤੇ ਆਇਆ ਹੀ ਹਾਂ।
ਐਸਪੀ ਸਾਹਿਬ, ਇਹਦੇ ਵਿੱਚ ਇੱਕ ਜ਼ਿਕਰ ਕੀਤਾ ਪਰਿਵਾਰ ਨੇ, ਜਿਹੜਾ ਦੋਸ਼ੀ ਸੀ ਉਸਨੇ ਗੱਡੀ ਮੰਗਾਈ ਬਾਹਰੋਂ, ਜਿਸ ਦੀ ਗੱਡੀ ਹੈ ਤੇ ਗੱਡੀ ਤੇ ਇਹਦਾ ਜਿਹੜੀ ਗੱਡੀ ਵਿਅਕਤੀ ਦੇ ਨਾਮ ਉੱਤੇ ਬੰਦੇ ਦੀ ਕਾਰਵਾਈ ਕੀਤੀ ਜਾਊਗੀ ਨਾਲ।
ਇਹ ਗੱਡੀ ਤੁਸੀਂ ਆਪਣੀ ਕਸਟਡੀ 'ਚ ਲਓਗੇ ਹੁਣ?
ਦੇਖੋ, ਗੱਡੀ ਇੱਥੇ ਜੋ ਹੁਣ ਅਸੀਂ ਮੌਕੇ ਤੇ ਦੇਖੀ, ਗੱਡੀ ਲੱਗੀ ਹੋਈ ਹੈਗੀ। ਕਿਹਦੀ ਗੱਡੀ ਆ, ਕਿਸ ਪਰਪਸ ਨਾਲ ਉਹ ਘੁਮਾ ਕੇ ਲੈ ਕੇ ਆਇਆ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ। ਗੱਡੀ ਹੈਗੀ ਆ ਘਰ, ਅਸੀਂ ਜਿਹੜੀ FSL ਦੀ ਟੀਮ ਲੱਗੀ ਹੈ ਘਰ, ਅਸੀਂ ਸੀਲ ਕਰ ਦੇਣ ਲੱਗੇ, ਉਹ ਤੋਂ ਬਾਅਦ ਸੀਲ ਕਰ ਦਾਂਗੇ। ਸਾਡੀ ਪੁਲਿਸ ਪਾਰਟੀ ਜਿਹੜੀ ਇੱਥੇ ਪ੍ਰੋਪਰ ਜਿਹੜੀ ਹੈਗੀ ਹੈ ਲੱਗੂ। ਸੀਲ ਕਰਨ ਤੋਂ ਬਾਅਦ ਜੇ ਗੱਡੀ ਵਾਲੇ ਦੇ ਵਿੱਚ ਸ਼ਮੂਲੀਅਤ ਪਾਈ ਜਾਊਗੀ ਤਾਂ ਉਹਦੀ ਵੀ ਗ੍ਰਿਫਤਾਰੀ ਨਾਲ ਪਊ।
ਦੋ ਚੀਜ਼ਾਂ ਕਨਫਰਮ ਕਰ ਦਿਓ, ਬੱਚੀ ਦੀ ਉਮਰ ਕਿੰਨੀ ਹੈ ਔਰ ਦੋਸ਼ੀ ਦੀ ਉਮਰ ਕਿੰਨੀ ਹੈ?
ਸਰ, ਦੋਸ਼ੀ
ਬੱਚੀ ਦੀ ਉਮਰ ਤਾਂ ਜੋ ਲਿਖਾਇਆ ਸੀਗਾ ਮੈਂ, 13.5 14 ਸਾਲ ਦੀ ਬੱਚੀ ਹੈਗੀ ਹੈ ਤੇ ਹੈਪੀ ਨਾਂ ਦਾ ਸ਼ਖਸ ਹੈਗਾ ਜਿਹੜਾ ਇੱਥੇ ਗੁਆਂਢ 'ਚ ਰਹਿੰਦਾ ਸੀਗਾ। ਉਹਦੀ ਜਿਹੜੀ ਏਜ ਹੈਗੀ ਹੈ, ਮੇਰਾ ਖਿਆਲ ਮੇਬੀ 50, 45, 50 ਦੇ ਵਿੱਚ ਹੈਗੀ ਹੈ ਜਿਹੜੀ। ਤੇ ਬੰਦਾ ਉਹ ਅਸੀਂ ਐਪਰੀਹੈਂਡ ਕਰ ਲਿਆ ਹੈ। ਜੋ ਇੱਕ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈਗੀ ਹੈ ਕਰਕੇ ਔਰ ਇਹਨੂੰ ਅਸੀਂ 100% ਜਿਹੜੀ ਹੈਗੀ ਆ ਫਾਸਟ ਟਰੈਕ ਦੇ ਵਿੱਚ ਜਾ ਕੇ ਔਰ ਜਲਦੀ ਤੋਂ ਜਲਦੀ ਤਿਆਰ ਕਰਾ ਕੇ ਇਹਨੂੰ ਬਣਦੀ ਤੋਂ ਬਣਦੀ ਵੱਧ ਤੋਂ ਵੱਧ ਜਿਹੜੀ ਕਾਨੂੰਨ ਦੀ ਸਜ਼ਾ ਹੈਗੀ ਉਹ ਅਸੀਂ ਕਰਾਵਾਂਗੇ।
ਇੱਕ ਸੀਸੀਟੀਵੀ ਸਾਹਮਣੇ ਆਈ ਹੈਗੀ ਹੈ, ਸੀਸੀਟੀਵੀ 'ਚ ਬੱਚੀ ਜਾਂਦੀ ਹੋਈ ਨਜ਼ਰ ਆ ਰਹੀ ਹੈ।
ਸਰ, ਇੱਕ ਸਵਾਲ।
ਉਹ ਸੀਸੀਟੀਵੀ ਉਸੇ ਸਮੇਂ ਦੀ ਹੈ ਜਾਂ ਕੁਛ?
ਨਹੀਂ, ਉਹ ਅਸੀਂ ਹੁਣ ਦੇਖਾਂਗੇ ਜੀ, ਤੁਹਾਡੇ ਸਾਹਮਣੇ ਮੌਕੇ ਤੇ ਆਇਆ ਹੈਗਾ। ਜੋ ਵੀ ਕੈਮਰੇ ਲੱਗੇ ਹੈਗੇ ਆ, ਬੱਚੀ ਕਿੰਨੇ ਵਜੇ ਘਰੋਂ ਗਈ, ਕਿੰਨੇ ਵਜੇ ਘਰੇ ਗਈ, ਉਹ ਸਾਰੀ ਅਸੀਂ, ਇਹ ਸਾਡੀ ਇਨਵੈਸਟੀਗੇਸ਼ਨ ਦਾ ਪਾਰਟ ਆ, ਉਹ ਅਸੀਂ ਸਾਰੀ ਇਨਵੈਸਟੀਗੇਸ਼ਨ ਕਰਾਂਗੇ।
ਸਰ, ਇਹ ਕੁਝ ਦੱਸਿਆ ਗਿਆ ਕਿ ਪੁਲਿਸ ਮੁਲਾਜ਼ਮ
ਜਦੋਂ ਜਦੋਂ ਘਟਨਾ ਹੋਈ ਹੈਗੀ ਹੈ, ਜਦੋਂ ਘਟਨਾ ਹੋਈ ਹੈ, ਉਸ ਸਮੇਂ ਉਹ ਦੋਸ਼ੀ ਦੇ ਘਰ ਹੋਰ ਵੀ ਕੋਈ ਵਿਅਕਤੀ ਸੀ ਜਾਂ ਦੋਸ਼ੀ ਇਕੱਲਾ ਸੀ ਔਰ ਬੱਚੀ ਸੀ?
ਨਹੀਂ, ਇਹਦੇ ਬਾਰੇ ਨਹੀਂ ਅਸੀਂ ਕੁਝ ਕਹਿ ਸਕਦੇ। ਉਹ ਸਾਰਾ ਕੁਝ ਜਿਹੜਾ ਹੈਗਾ ਉਹ ਜਦੋਂ ਹੁਣ ਉਹਦੇ ਅਰੈਸਟ ਪਾਵਾਂਗੇ, ਬੰਦੇ ਦੀ ਅਰੈਸਟ ਪਾਉਣ ਤੋਂ ਬਾਅਦ ਉਹਦੀ ਸਖਤੀ ਨਾਲ ਪੁੱਛਗਿੱਛ ਕੀਤੀ ਜਾਊਗੀ, ਉਹਦੇ ਵਿੱਚ ਸਾਰੀ ਗੱਲ ਕਲੀਅਰ ਹੋਊਗੀ।
ਜਦੋਂ ਬੱਚੀ ਦੀ ਡੈੱਡ ਬੋਡੀ ਮਿਲੀ, ਜਿਹੜੀ ਦੁਸ਼ਕਰਮ ਦੇ ਆਰੋਪ ਲੱਗੇ ਨੇ, ਉਹ ਲੱਗ ਰਿਹਾ ਸੀ ਕੋਈ ਇਹੋ ਜਿਹੀ ਚੀਜ਼ ਦਾ ਜਾਂ ਫਿਰ ਪੋਸਟਮਾਰਟਮ ਤੋਂ ਬਾਅਦ?
ਉਹ ਦੇਖੋ ਜੀ, ਹੁਣ ਐਜ਼ ਏ ਪੋਸਟਮਾਰਟਮ ਦੇ ਵਿੱਚ ਹੀ ਪਤਾ ਲੱਗੂਗਾ। ਐਜ਼ ਏ ਮੇਲ ਅਫਸਰ, ਸਾਡੇ ਫੀਮੇਲ ਜਿਹੜੇ ਸਟਾਫ ਹੈਗਾ ਉਹਨਾਂ ਨੇ ਚੈੱਕ ਕੀਤਾ ਹੈਗਾ, ਕਿਉਂਕਿ he is not a doctor, she is not doctor. ਇਸ ਕਰਕੇ ਉਹ ਜਿਹੜੀ ਚੀਜ਼ ਹੈਗੀ ਹੈ ਸਾਨੂੰ ਪੋਸਟਮਾਰਟਮ ਹੀ ਪਤਾ ਲੱਗਣੀ ਹੈ ਔਰ ਮੈਡੀਕਲ ਜਿਹੜਾ ਹੈਗਾ ਸਵੇਰੇ ਅਸੀਂ ਕਰਾਵਾਂਗੇ, ਸਾਨੂੰ ਸਵੇਰੇ ਹੀ ਉਹ ਗੱਲ ਕਲੀਅਰ ਹੋ ਜਾਏਗੀ।
ਸਰ, ਇੱਕ ਸਵਾਲ।
ਬਾਕੀ ਜਿਹੜੀ ਡੈਥ ਹੋਈ ਹੈਗੀ ਉਹ ਤਾਂ ਹੋਈ ਹੈਗੀ ਬੱਚੀ ਦੀ, ਠੀਕ ਹੈ, ਉਹਦੇ ਨਿਸ਼ਾਨ ਸਾਨੂੰ ਵੇਖ ਰਹੇ ਹੈਗੇ ਆ ਕਰਕੇ ਉਹ ਅੱਗੇ ਜਿਹੜਾ ਨੈਕਸਟ ਕ੍ਰਾਈਮ ਕੀ ਹੈਗਾ ਕਰਕੇ ਉਹਦੇ ਬਾਰੇ ਜਿਹੜਾ ਮੈਡੀਕਲ ਦੇ ਵਿੱਚ ਉਹ ਕਲੀਅਰ ਹੋਊ।
ਇੱਕ ਪਰਿਵਾਰ ਦਾ ਆਰੋਪ ਹੈ ਕਿ ਪਹਿਲਾਂ ਪੁਲਿਸ ਪਾਰਟੀ ਆਉਂਦੀ, ਉਹਨੂੰ ਲੱਭਦੇ ਨਹੀਂ ਬੱਚੀ।
ਉਹਦੇ ਬਾਰੇ ਮੈਂ ਤੁਹਾਨੂੰ ਦੱਸਿਆ ਜੀ, ਅਸੀਂ ਉਦੋਂ ਮੈਂ ਕਲੀਅਰ ਕਰੂੰਗਾ। ਜੇ ਉਹਦੇ ਵਿੱਚ ਕਿਸੇ ਵੀ ਮੁਲਾਜ਼ਮ ਦੀ ਜੋ ਅਣਗਹਿਲੀ ਪਾਈ ਜਾਊਗੀ, ਉਹਨੂੰ ਇਮੀਡੀਏਟਲੀ ਉਹਦਾ ਡਿਸਪਲਿਨਰੀ ਐਕਸ਼ਨ ਲਿਆ ਜਾਊਗਾ, ਸਸਪੈਂਡ ਕੀਤਾ।
ਸਰ, ਲੋਕਾਂ ਨੇ ਦੱਸਿਆ ਕਿ ਜਦੋਂ ਪੁਲਿਸ ਪਾਰਟੀ ਜਦੋਂ ਪਹਿਲਾਂ ਆਈ ਹੈ, ਉਸ ਤੋਂ ਬਾਅਦ ਦੋਸ਼ੀ ਜਿਹੜਾ ਗੱਡੀ ਲੈ ਕੇ ਆਇਆ, ਉਸ ਤੋਂ ਬਾਅਦ ਜਾ ਕੇ ਤਾਂ ਇਹ।
ਇਹ ਸਾਰੀਆਂ ਚੀਜ਼ਾਂ ਇਹ ਕਲੀਅਰ ਕਰਨ ਵਾਲੀਆਂ ਹੈਗੀਆਂ ਜੀ, ਉਹ ਅਸੀਂ ਇਨਵੈਸਟੀਗੇਸ਼ਨ ਦੌਰਾਨ ਕਲੀਅਰ ਕਰਾਂਗੇ ਸਾਰੀ।